मानयोग एसएसपी साहब फजलका जी ਵੱਲੋਂ 마ੜੇ ਅੰਸਰਾਂ ਦੇ ਖਿਲਾਫ ਜਿਹੜੀ ਮੁਹਿੰਮ ਵਿੱਢੀ ਗਈ ਆ ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਤਹਿਤ ਜਿਹੜਾ ਸਬਡਿਵੀਜ਼ਨ ਜਿਹੜਾ ਅਲਾਹਾਬਾਦ ਪੁਲਿਸ ਵਧੀਆ ਕੰਮ ਕਰ ਰਹੀ ਆ ਜਿਹਦੇ ਤਹਿਤ ਹੀ ਸਾਨੂੰ ਐਸ਼ਚਓ ਅਮੀਰ ਖਾਸ ਔਰ ਐਸ਼ਚਓ ਸਿਟੀ ਜਲਾਲਾਬਾਦ ਨੂੰ ਬਹੁਤ ਵਧੀਆ ਕਾਮਯਾਬੀ ਮਿਲੀ ਸਰ ਖਾਣਾ ਸਿਟੀ ਨੂੰ ਵਧੀਆ ਸਹੂਲਤ ਹੋਈ ਐ ਸਕੂਟਰ ਮੋਟਰਸਾਈਕਲ ਜਿਹੜੇ ਕਰਨ ਤੋਂ ਬੈਂਟ ਰਹੇ ਤੇ ਜਿਹੜੀਆਂ ਇੱਕ ਕਲਾਮ ਬੈਟੀਆਂ ਲਾ ਕੇ ਜੀ ਉਹਦੇ ਬਾਰੇ ਕੀ ਐਸਐਚਓ ਸਿਟੀ ਲਾਲਾਬਾਦ ਨੇ ਬਹੁਤ ਵਧੀਆ ਕੰਮ ਕੀਤਾ ਸਚਨ ਕਮੋਜ ਨੇ ਪਿਛਲੇ ਦਿਨੀ ਇੱਕ ਮੋਟਰਸਾਈਕਲ ਚੋਰੀ ਹੋਣ ਸਬੰਧੀ ਸਾਨੂੰ ਇਲਾਮ ਮਿਲੀ ਸੀਗੀ ਜਿਹੜਾ ਕਚਹਿਰੀਆਂ ਦੇ ਵਿੱਚੋਂ ਉਹਦੇ ਵਿੱਚ ਸੀਸੀਟੀਵੀ ਫੁਟੇਜ ਦੇ ਆਧਾਰ ਤੇ ਜਿਹੜਾ ਅਸੀਂ ਉਹਦੀ ਪੈਰਵਾਈ ਕੀਤੀ ਉਹਦੇ ਵਿੱਚ ਸਾਨੂੰ ਮਕਦਮਾ ਜਿਹੜਾ ਅਸੀਂ ਦਰਜ ਕੀਤਾ ਸੀ 14 ਨੰਬਰ ਉਹਦੇ ਵਿੱਚ ਸਾਨੂੰ 15 ਮੋਟਰਸਾਈਕਲ ਇੱਕ ਐਕਟਿਵਾ ਜਿਹੜੀ ਬਰਾਮਦ ਕੀਤੀ ਅਸੀਂ ਚੌਕ ਕੋਲੋਂ ਹੈ। ਔਰ ਉਹਦੇ ਵਿੱਚ ਅਸੀਂ ਜਿਹੜਾ ਅ 8 ਬੰਦੇ ਜਿਹੜੇ ਹੈਗੇ ਆ ਉਹਨਾਂ ਤੇ ਅਸੀਂ ਜਿਹੜਾ ਮੁਕਦਮਾ ਦਰਜ ਕੀਤਾ ਜਿਨ੍ਹਾਂ ਚ ਮੇਨ ਹੈਗਾ ਹਰਮਨ ਸਿੰਘ ਪੁੱਤਰ ਪਰਮਜੀਤ ਰੇਲਵੇ ਰੋਡ ਦਾ ਇਸੇ ਤਰ੍ਹਾਂ ਜਿਹੜੇ ਟੋਟਲ 8 ਬੰਦੇ ਨੇ ਜਿਹੜੇ ਜਿਨ੍ਹਾਂ ਤੇ ਪਰਚਾ ਅਸੀਂ ਦਰਜ ਕੀਤਾ ਸਰ ਇਹਨੂੰ ਪਹਿਲਾਂ ਵੀ ਕੋਈ ਮੁਕਦਮਾ ਦਰਜੇ ਹੈ। ਹਾਂ ਔਰ ਕਾਰਡ ਅਸੀਂ ਕਢਵਾ ਰਹੇ ਹਾਂ ਜੀ। ਅ ਪੀ ਹੋਰ ਜੇ ਨਾਲ ਕੋਈ ਹੋਰ ਲਿਆ ਬਾਰਲੇ ਥਾਣਿਆਂ ਚ ਕੋਈ ਮਕਦਮਾ ਦਰਜ ਹੋਵੇ ਉਹ ਰਿਕਾਰਡ ਵੀ ਅਸੀਂ ਕਢਵਾ ਰਹੇ ਹਾਂ ਇਸ ਤੋਂ ਇਲਾਵਾ ਇਹਨਾਂ ਕੋਲੋਂ ਸਾਨੂੰ ਕਰੀਬ ਜਿਹੜੀਆਂ ਟਰੈਕਟਰਾਂ ਦੀਆਂ ਜਾਂ ਕਾਰਾਂ ਦੀਆਂ ਜਾਂ ਘਰਾਂ ਵਿੱਚ ਇਹਨਾਂ ਇਨਟਰ ਉਹਨਾਂ ਦੀਆਂ ਬੈਟਰੀਆਂ 15 ਬੈਟਰੀਆਂ ਉਹ ਇਹਨਾਂ ਕੋਲੋਂ ਮਿਲੀਆਂ ਸਾਨੂੰ ਇਸ ਕਰਕੇ ਬਹੁਤ ਵਧੀਆ ਜਿਹੜਾ ਕੰਮ ਕੀਤਾ ਗਿਆ ਸਚਨ ਖਮੋਜ਼ ਵੱਲੋਂ ਸਰ ਪ੍ਰੇਤ ਇਹ ਹੁੰਦਾ ਲਾ ਪ੍ਰੋਵਾਈਡਰ ਕੋਲ ਗਿਆ ਤੇ ਜਿਵੇਂ ਵੀ ਕੋਲ ਠਾਲ ਦਿੰਦੇ ਨੇ ਜਾਂ ਕੋਈ ਬਾਹਰ ਲਾ ਦਿੰਦੇ ਨੇ ਉਹਨਾਂ ਲੋਕਾਂ ਨੂੰ ਕੀ ਤੁਸੀਂ ਪੀਸ ਕਰਦੇ ਹੋ ਮੈਂ ਰਿਕਵੈਸਟ ਕਰਦਾ ਜੀ ਤੁਹਾਡੇ ਚੈਨਲ ਮਾਧਿਅਮ ਰਹੀ ਕਿ ਜਿਹੜਾ ਇਹ ਠੀਕਾ ਘਰਾਂ ਵਿੱਚ ਜਗ੍ਹਾ ਨਹੀਂ ਹੈਗੀ ਤੁਸੀਂ ਕਾਰ ਲੈ ਲਈ ਗਲੀ ਵਿੱਚ ਲਾਓ ਬਟ ਨਾਲ ਇਹ ਹੈ ਸੀਸੀਟੀਵੀ ਜ਼ਰੂਰ ਲਵਾਓ ਕਿਉਂਕਿ ਆਮ ਅਸੀਂ 10 ਤੋਂ 15000 ਦੇ ਵਿੱਚ ਬਹੁਤ ਵਧੀਆ ਜਿਹੜਾ ਸੀਸੀਟੀਵੀ ਕੈਮਰਾ ਲੱਗ ਜਾਂਦਾ ਉਹਦੇ ਨਾਲ ਕਾਰ ਮਾਲਕ ਨੂੰ ਤਾਂ ਸਹੂਲਤ ਹੈਗੀ ਆ ਸਾਨੂੰ ਵੀ ਬਹੁਤ ਸਹੂਲਤ ਮਿਲਦੀ ਆ ਕਿਉਂਕਿ ਉਹਦੇ ਆਧਾਰ ਤੇ ਹੀ ਅਸੀਂ ਕੋਈ ਕਿਸੇ ਜਿਹੜਾ ਚੋਰੀ ਹੋਈ ਆ ਜਾਂ ਕੋਈ ਹੋਰ ਕਈ ਨਾ ਕੋਈ ਗਲੀ ਵਿੱਚ ਲੜਾਈ ਝਗੜਾ ਹੋ ਜਾਂਦਾ ਉਹਨੂੰ ਵੈਰੀਫਾਈ ਕਰਨ ਚ ਸਾਨੂੰ ਮਦਦ ਮਿਲਦੀ ਆ ਸੋ ਮੈਂ ਬੇਨਤੀ ਕਰਦਾ ਵੀ ਉਹ ਜੇਕਰ ਤੁਸੀਂ ਕਾਰ ਨਹੀਂ ਲਾ ਸਕਦੇ ਕਾਰ ਦੇ ਵਿੱਚ ਬਾਹਰ ਲਗਾ ਰਹੇ ਹੋ ਪਰ ਉਹਦੀ ਉਹਨੂੰ ਨਿਗਰਾਨੀ ਰੱਖਣ ਲਈ ਇੱਕ ਕੈਮਰਾ ਜੀ ਰੋਲ ਉਹ ਸਰ ਕਈ ਵਾਰੀ ਵੇਖਣ ਚ ਆਇਆ ਵੀ ਮੋਟਰਸਾਈਕਲ ਜੁਲਾ ਪਰਵਾਹੀ ਹੋ ਜਾਂਦੀ ਏ ਬਾਹਰ ਥੱਲ ਕੇ ਆਪ ਅੰਦਰ ਚਲੇ ਗਏ ਜੀ ਜੀ ਕਿ ਕੋਈ ਉਹਨੂੰ ਲੋਕ ਦਾ ਜਾਂ ਕੋਈ ਪ੍ਰਬੰਧ ਹਾਂਜੀ ਉਹ ਤਾਂ ਹੈ ਜੀ ਦੇਖੋ ਕਈ ਵਾਰ ਕੀ ਹੁੰਦਾ ਲੋਕ ਕਹਿੰਦੇ ਵੀ ਮੈਂ ਤਾਂ ਇੱਕ ਮਿੰਟ ਲਈ ਅੰਦਰ ਗਿਆ ਸੀਗਾ ਤੇ ਬਾਹਰੋਂ ਮੋਟਰਸਾਈਕਲ ਚੋਰੀ ਹੋ ਜਾਂਦਾ ਚੋਰ ਕੋਈ ਪਤਾ ਨਹੀਂ ਕਿੱਥੇ ਫਿਰਦੇ ਨੇ ਤੁਸੀਂ ਮੋਟਰਸਾਈਕਲ ਲਗਾਇਆ ਚੋਰ ਦੀ ਨਿਗਰਾਨੀ ਪੈ ਗਈ ਵੀ ਆ ਬੰਦਾ ਲਾ ਕੇ ਚਾਬੀ ਵਿੱਚੇ ਛੱਡ ਜਾਂਦੇ ਆ ਉਹਨੇ ਚਾਬੀ ਲਾਈ ਮੋਟਰਸਾਈਕਲ ਲੈ ਜਾਂਦੇ ਐਨੇ ਐਨਾ ਸਿਰ ਦਾ ਹੁੰਦਾ ਤੁਸੀਂ ਸਿਰਫ ਇਹ ਕਰੋ ਵੀ ਆਪਦਾ ਮੋਟਰਸਾਈਕਲ ਤਾਂ ਇਫਾਜ਼ਤ ਕਰ ਲੋ ਉਹਨੂੰ ਕੋਈ ਵਧੀਆ ਲੋਕ ਲਗਾ ਲਓ ਜਾਂ ਅੱਜਕੱਲ ਯੂਪੀਆ ਜਿਹੜੇ ਆਉਂਦੇ ਨੇ ਟ੍ਰੈਕਰ ਉਹ ਟ੍ਰੈਕਰ ਵਧੀਆ ਲੱਗ ਸਕਦੇ ਨੇ ਮੋਟਰਸਾਈਕਲਾਂ ਦੇ ਵਿੱਚ ਸੋ ਸਾਡੇ ਵੱਲੋਂ ਅਸੀਂ ਵੱਧ ਵੱਧ ਕੋਸ਼ਿਸ਼ ਕਰਦੇ ਆਂ ਕਿ ਰਿਕਵਰੀ ਕੀਤੀ ਜਾਵੇ ਬਟ ਜਿਹੜੇ ਕੋਈ ਆਮ ਪਬਲਿਕ ਆ ਉਹਨਾਂ ਨੂੰ ਮੈਂ ਅਪੀਲ ਕਰਦਾ ਆਂ ਵੀ ਆਪ ਦੇ ਕੋਈ ਟਰੈਕਰ ਲਗਵਾਓ ਨਾਲ ਕੈਮਰੇ ਲਗਵਾਓ ਧੰਨਵਾਦ ਮੋਹਸਨ ਸਰ ਬਰਾਮਦ ਹੋਏ ਨਹੀਂ ਦਿਲਾਣਾਵਾਂ ਦੇ ਨੇ ਕਿ ਆਪਰੇ ਪਾਸੇ ਪਿੰਡਾਂ ਸ਼ਹਿਰਾਂ ਦੇ ਨਹੀਂ ਅਲੱਗ-ਅਲੱਗ ਨੇ ਕੋਈ ਪਿੰਡਾਂ ਚੋਂ ਚੋਰੀ ਹੋਇਆ ਜਾਂ ਨਾਲ ਦੇ ਸ਼ਹਿਰਾਂ ਚੋਂ ਫਾਜ਼ਿਲਕਾ ਤੋਂ ਜਾਂ ਫਰੀਦਪੁਰ ਤੋਂ ਅਲੱਗ-ਅਲੱਗ ਚੋਰੀ ਕੀਤੀ ਇਹਨਾਂ ਨੇ ਇਹਨਾਂ ਨੂੰ ਰਿਮਾਂਡ ਤੇ ਜਾ ਕੋਈ ਮੁਰਲੀ ਗਾਣ ਕਰੀ ਹਾਂ ਜੀ ਆਹ ਦੋ ਦਿਨ ਦਾ ਰਿਮਾਂਡ ਲਿਆ ਜੀ ਅਸੀਂ ਪੁਛ ਕੇ ਸਾਡੀ ਜਾਰੀ ਹੈ ਹੋ ਸਕਦਾ ਕੋਈ ਹੋਰ ਵੀ ਸਾਨੂੰ ਕੋਈ ਰਿਕਵਰੀ ਹੋ ਜਾਏ ਉਹਦੇ ਬਾਰੇ ਵਿੱਚ ਤੁਹਾਨੂੰ ਅਸੀਂ ਜਾਣਕਾਰੀ ਦਿਆਂਗੇ ਧੰਨਵਾਦ ਉਸ ਤੋਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਕੇ ਚੈਨਲ ਨੂੰ ਲਾਈਕ ਫੋਲੋ ਐਂਡ ਸਬਸਕ੍ਰਾਈਬ ਕਰਿਓ ਤੁਸੀਂ ਦੇਖ ਰਹੇ ਸੀ ਇਨਸਾਫ ਟਾਈਮ ਟੀਵੀ ਦਿਲਾਲ ਨੰਬਰਾਂ ਧੰਨਵਾਦ